ਹਾਂ, ਪੂਰਾ ਵਧ ਗਿਆ, ਫੁੱਲ ਫੁੱਟਾ ਫੁੱਲ। ਗੱਜਿਆ ਤੇ ਹਵਾ ਬੰਦ ਹੋ ਗਈ। ਇਹਦਾ ਸ਼ੁਰੂ 'ਚ ਹਵਾ ਜੀ ਚੱਲੀ ਸੀ ਬਾਹਲੀ ਤੇਜ਼। ਗੱਜੀ ਜਾਂਦਾ ਵਾ, ਗੱਜੀ ਜਾਂਦਾ। ਸਭ ਡੱਕ ਦੂਗਾ। ਜਿਹੜਾ ਨਾਲੀ ਥੋੜ੍ਹੀ ਜਿਹੀ ਊਣੀ ਹੋਈ ਸੀ, ਉਹ ਫੇਰ ਦੇਖ ਕਿੰਨੀ ਸਪੀਡ ਨਾਲ। ਕਿਹੜਾ ਪਿੰਡ ਆ ਬਾਈ ਤੁਹਾਡਾ? ਅਠੂਰ, ਧਰਮੇ ਦੇ ਪਿੰਡ ਦੇ। ਅੱਛਾ, ਉਧਰ ਇਹ ਆ ਗਿਆ ਆਪਣਾ ਬਰਨਾਲੇ ਜ਼ਿਲ੍ਹੇ ਚ ਕਿ ਮੋਗੇ ਚ?
ਬਰਨਾਲੇ ਦੀ ਹੱਦ ਤੇ।
ਅੱਛਾ।
ਉਧਰ ਮੋਗੇ ਦੀ ਹੱਦ ਤੇ।
ਬਿਜਲੀ ਗੱਜੀ ਆ ਓਏ। ਲਸ਼ਕੀ ਆ ਅੱਜ। ਬਹੁਤ ਤੇਜ਼ ਹੋ ਗਿਆ ਮੀਂਹ। ਟਿਕ ਗਿਆ ਜਮਾਂ ਟਿਕ।
ਅੱਗੇ ਹੋਊਗਾ ਹੁਣ।